ਵਿਹਲੇ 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 ਮਿੱਤਰੋ, ਹੋ ਗਏ ਵਿਹਲੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਪੰਜਾਬੀਆਂ ਨੂੰ, ਕੀ ਹਾਲ ਚਾਲ ਨੇ, ਘੈਂਟ ਹੋ? ਤੇ welcome back ਨਵੇਂ ਐਪੀਸੋਡ ਦੇ ਵਿੱਚ। ਤੇ ਮਿੱਤਰੋ, ਚੌਧਰੀ ਦੇਖ ਲਓ ਆਪਣਾ ਕੁਰਸੀ ਤੇ ਬੈਠਾ ਆਰਾਮ ਨਾਲ, ਤੇ ਕੁਰਸੀ ਤੇ ਇਹਨੇ ਨਵੀਂ ਕੁਰਸੀ ਲੈਤੀ ਆ। ਆਹ ਦੇਖ ਲਓ, ਚੱਲਦੀ ਵੀ ਇਹ, ਆਹ ਦੇ ਸਟੀਅਰਿੰਗ ਤੇ ਉੱਥੇ ਘੁੰਮਦੀ ਆ। ਗੇਅਰਾਂ ਵਾਲੀ ਕੁਰਸੀ ਲੈਤੀ ਇਹਨੇ ਬੰਦੇ ਨੇ ਆਪਣੇ ਨੇ ਹੁਣ, ਤੇ ਬੈਕ ਵੀ ਜਾਂਦੀ ਹੈ, ਬੈਕ ਦਾ ਗੇਅਰ। ਤੇ ਇਹਨੇ ਹੁਣ ਕੁਰਸੀ ਮੈਂ ਤੁਹਾਨੂੰ ਦੱਸਦਾ ਹੁਣ ਤਾਰ ਲਈ ਥੱਲੇ। ਪਹਿਲੇ ਤਾਂ ਇਹਨੇ ਕਣਕ ਦੇ ਉੱਪਰ ਢੇਰੀ ਉੱਪਰ ਚਾੜ੍ਹ ਰੱਖੀ ਸੀ। ਇਹ ਪਿਆ ਮਿੱਤਰੋ ਇੱਥੇ ਹੀ ਪੈਂਦਾ ਹੁੰਦਾ ਗਾ ਇਹ, 2 ਦਿਨ ਹੋ ਗਏ। ਤੁਹਾਨੂੰ ਪਤਾ ਕਣਕ ਦੀ ਆਪਣੀ ਢੇਰੀ ਆਪਣੇ ਵਿਹੜੇ 'ਚ ਹੀ ਲਾ ਰੱਖੀ ਸੀਗੀ। ਇਹ ਘਰ ਆਪਣਾ ਉਧਰਲੇ ਪਾਸੇ ਆ। ਤੇ ਮਿੱਤਰੋ, ਇੱਥੇ ਆਪਾਂ ਕਣਕ ਦੀ ਢੇਰੀ ਲਾਤੀ ਸੀ, ਬਾਕੀ ਟਰਾਲੀਆਂ ਉੱਥੇ ਖੜੀਆਂ ਨੇ। ਤੇ ਅੱਜ ਚੱਲਦੇ ਹਾਂ ਕਣਕ ਵੇਚਣ, ਤੇ ਇਹਦਾ ਮੈਂ ਤੁਹਾਨੂੰ ਸੈਟਅਪ ਦਿਖਾਦਾ ਸਾਰਾ। ਇੱਥੇ ਤਾਂ ਇਹ ਪੈਂਦਾ ਹੁੰਦਾ ਦੁਪਹਿਰੇ ਜੀ, ਜਦੋਂ ਬਹਿ ਜਾਂਦੇ ਨੇ ਪੰਛੀ ਪੁੰਛੀ, ਥੋੜ੍ਹੀ ਮੋਟੀ ਚੱਕਣ ਦਿੰਦਾ, ਬਾਹਲੀ ਨਹੀਂ ਚੱਕਣ ਦਿੰਦਾ। ਤੇ ਆਹ ਬੰਦਾ ਰਾਖੀ ਨੂੰ ਖੜਾਇਆ ਹੋਇਆ ਆਪਾਂ ਨੇ, ਤੇ ਸੋਫੇ ਸੂਫੇ ਲਾਏ ਹੋਏ ਨੇ ਤੇ ਖੇਡਦੇ ਨੇ ਇਹ ਆਹ 8 ਬਾਲ ਪੂਲ ਜਾ। ਤੇ ਮਿੱਤਰੋ, ਫਰਿੱਜ ਲਾਇਆ ਹੋਇਆ, ਫਰਿੱਜ ਦੇ ਵਿੱਚ ਤਾਂ ਪਤਾ ਹੀ ਨਹੀਂ ਕੀ ਕੁਛ ਹੈਗਾ, ਫੇਰ ਦਿਖਾਊਂਗਾ ਤੁਹਾਨੂੰ ਖੋਲ੍ਹ ਕੇ। ਤੇ ਹੌਲੈਂਡ ਖੜਾ ਰੱਖਿਆ। ਤੇ ਮਿੱਤਰੋ, ਮਸ਼ੀਨ ਆਪਣੀ ਵਿਹਲੀ ਹੋ ਕੇ ਖੜਾ ਰੱਖੀ, ਧੋ ਧੂ ਕੇ ਖੜ੍ਹਾਤੀਆਂ। ਤੇ ਕੱਲ੍ਹ ਤੁਹਾਨੂੰ ਪਤਾ ਹੈਗਾ ਕੀਤੀ ਦੀ ਤੂੜੀ, ਕੁੱਪ ਲਾਇਆ ਤੀ ਉੱਥੇ, ਕੁੱਪ ਦਾ ਆਪਣਾ ਕੰਮ ਵਿੱਚ ਹੀ ਰਹਿ ਗਿਆ ਤੇ ਕੁੱਪ ਵੀ ਲਾਵਾਂਗੇ। ਪਹਿਲ ਤੇ ਮਹਾ ਹੁਣ ਰੇਟ ਵਧੀਆ ਕਣਕ ਕੁਣਕ ਦਾ, ਤੇ ਆਪਣੀ ਮੈਂ ਤੁਹਾਨੂੰ ਦੇਖਦੇ ਉੱਥੇ ਜਾ ਕੇ ਕਿੰਨੇ ਮਣ ਨਿਕਲੀ ਹੈ ਕਿੱਲੇ ਦੇ ਵਿੱਚੋਂ। ਤੇ ਆਹ ਖੜ੍ਹੇ ਨੇ ਆਪਣੇ ਦੋ ਟਰੈਕਟਰ, ਓਏ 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 ਓਏ, ਦੋ ਟਰਾਲੀਆਂ ਇੱਕ ਟਰੈਕਟਰ। ਤੇ ਅੱਜ ਚੱਲਦੇ ਹਾਂ ਕਣਕ ਵੇਚਣ, ਤੇ ਜਾ ਕੇ ਉੱਥੇ ਪਤਾ ਲੱਗੂ ਕਿੰਨੇ ਮਣ ਪਈ ਆ ਕਿੱਲਿਆਂ 'ਚੋਂ ਤਿੰਨ 'ਚੋਂ। ਤੇ ਬਹਿ ਗਿਆ ਚੌਧਰੀ 855 ਤੇ, ਦੇਖੀ ਬਈ ਆ ਕਿੱਥੇ ਖੜ੍ਹ ਗਈ, ਇਹਨੂੰ ਟਪਾ ਹੀ ਨਾ ਦਈਏ। ਟੱਪ ਜਾ ਟੱਪ ਜਾ ਬਈ। ਲਓ ਵੀ ਚੱਲਦੇ ਹਾਂ ਆਪਣੇ 55 ਨੂੰ ਲੈ ਕੇ। ਹੁਣ ਪਤਾ ਨਹੀਂ ਕਿਹਦਾ, ਮੈਂ ਤਾਂ ਆਇਆ ਵੀ ਕੋਈ ਗਲ ਨਾ ਪੈ ਜੇ, ਵਾਹਣ ਕਿਸੇ ਦਾ ਹੋਰ, ਆਪਣਾ ਨਹੀਂ ਹੈਗਾ। ਤੇ ਮੀਂਹ ਵਾਲਾ ਮੌਸਮ ਮਿੱਤਰੋ ਫੁੱਲ ਹੋ ਰਿਹਾ ਹੈਗਾ, ਆਹ ਦੇਖ ਲਓ ਬੱਦਲ ਬੁੱਦਲ। ਤੇ ਆਪਾਂ ਚੱਲਦੇ ਹਾਂ ਕਣਕ ਵੇਚਣ ਦੋਨੇ ਟਰਾਲੀਆਂ, ਤੇ ਉੱਥੇ ਦਿਖਾਉਣਾ ਮੰਡੀ ਤੇ ਕਿੰਨੇ ਲੋਕ ਆ ਰਹੇ ਹੋਣਗੇ। ਤੇ ਆਪਣਾ ਤਾਂ ਆਪਣੇ ਆੜ੍ਹਤੀਏ ਨੇ ਫੋਨ ਕਰਤਾ ਸੀ, ਕਹਿੰਦਾ ਬਈ ਆ ਜਾ, ਕਹਿੰਦਾ ਹੁਣ ਸੀਡ ਹੈਗੀ ਆ। ਮੈਂ ਕਿਹਾ ਚੱਲ ਆ ਗਏ ਫਿਰ ਅਸੀਂ। ਉਰੇ ਨਾ ਖੜਾ ਹੋ ਜੀ ਬਈ, ਓਏ ਹੌਲੀ ਹੌਲੀ ਚੱਲ, ਟਾਇਰ ਜੀ ਚੱਕਦਾ, ਚੱਲ ਖੜਾ ਨਹੀਂ ਹੁੰਦਾ ਇੰਨਾ ਸ਼ੁਕਰ ਵਧੀਆ ਹੈਗਾ, ਨਹੀਂ ਦੋ ਟਰਾਲੀਆਂ 'ਤੇ ਖੜਾ ਹੁੰਦਾ ਹੁੰਦਾ ਇਹ ਟਰੈਕਟਰ। ਲੋ ਵੀ ਇਹ ਆਪਣਾ ਏਰੀਆ ਜਿਹੜਾ ਸਾਹਮਣੇ, ਇੱਥੇ ਆਪਾਂ ਚਾਰ ਚੂਰ ਪਾਉਣੇ ਹੁੰਦੇ ਆ, ਚਾਰ ਵੀ ਪਾਵਾਂਗੇ। ਮੱਕੀ ਵੀ ਆਈ ਪਈ ਹੈ ਦੂਜੇ ਵਾਹਣ 'ਚ, ਤੇ ਚੜ੍ਹਾ ਕੇ ਮੋੜਨੀਆਂ ਪੈਣਗੀਆਂ ਟਰਾਲੀਆਂ ਜਾਂ ਕਿਤੇ ਇੱਥੇ ਪਲਟ ਜਾਣ। ਆ ਲੈ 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 ਡਰਾਈਵਰ। ਲੋ ਵੀ ਆਪਾਂ ਤਾਂ ਮੂਹਰੇ ਬਹਿ ਗਏ। ਇਹ ਖੜਕਦਾ ਕਿਵੇਂ ਆ ਟਰੈਕਟਰ? ਇਹ ਸੈਂਟਰ ਗੇਅਰ ਨੇ, ਇਹਦਾ ਮੈਨੂੰ ਲੱਗਦਾ ਮੀਡੀਅਮ ਮੂਡੀਅਮ ਪਾਉਣਾ ਨਹੀਂ, ਹਾਈ ਪਾਤਾ ਆਪਾਂ ਤਾਂ। ਤੇ ਮਿੱਤਰੋ, ਟਰੈਕਟਰ ਆਉਂਦਾ ਪਾਉਣਾ ਪੂਰਾ ਰਿੰਗ ਦਾ।
ਤੇ ਚੌਥੇ ਹਾਈ 'ਚ ਚੱਲ ਰਿਹਾ ਹੈਗਾ, ਪੰਜਵਾਂ ਹਜੇ ਮੰਗਦਾ ਨੀਗਾ, ਦਬੀ ਜਾਂਦਾ ਹੈਗਾ, ਤਾਂ ਕਰਕੇ ਨਹੀਂ ਪਾਇਆ ਪੰਜਵਾਂ ਗੇਅਰ ਆਪਾਂ ਨੇ। ਵੱਡੇ ਟਾਇਰਾਂ ਕਰਕੇ ਕੁਛ ਤਾਂ ਤਾਂ ਲੋਡ ਲੈ ਰਿਹਾ ਹੈਗਾ, ਊਂ ਤਾਂ ਨਹੀਂ ਤਾਂ ਇਹਦੇ ਟਾਇਰ ਉੱਪਰ ਹੀ ਰਹਿੰਦੇ ਨੇ, ਤਾਂ ਤਾਂ ਲੋਡ ਲੈਂਦਾ ਨਹੀਂ ਇਹ। ਹੁਣ ਵੱਡੇ ਟਾਇਰਾਂ ਕਰਕੇ ਇਹ ਇੱਕ ਤਾਂ ਆਪਣੇ ਚੌਧਰੀ ਸ਼ੌਂਕੀ ਬਾਹਲਾ ਗਾ, ਜਦੋਂ ਵੀ ਖੇਤੀ ਕਰਦਾ ਵੱਡੇ ਟਾਇਰਾਂ ਨਾਲ ਹੀ ਕਰਦਾ। ਇਹਨੂੰ 50 ਵਾਰ ਕਿਹਾ ਹੈਗਾ ਵੀ ਟਾਇਰ ਲਾਹ ਦਿਆ ਕਰ ਬਈ ਜਦੋਂ ਖੇਤੀ ਕਰਨੀ ਹੁੰਦੀ ਆ, ਫਾਰਮਿੰਗ ਕਰਨੀ ਹੁੰਦੀ ਆ। ਊਂ ਇਹ ਗੇੜੇ ਲਾਉਂਦਾ ਹੁੰਦਾ ਜਦੋਂ, ਉਦੋਂ ਮੈਨੂੰ ਕਹਿ ਤਾ ਵੀ ਪਾ ਲਿਆ ਕਰ ਗੇੜਿਆਂ ਗੂੜਿਆਂ ਵੇਲੇ, ਪਰ ਇਹਨੇ ਚੌਧਰੀ ਨੇ ਟਰੈਕਟਰ ਇਹ ਰੱਖਿਆ ਹੋਇਆ, ਕਹਿੰਦਾ ਮੈਂ ਅੱਜ ਇਹ ਲੈ ਜਾਊਂ। ਮੈਂ ਕਿਹਾ ਚੱਲ ਇਹੀ ਲੈ ਚੱਲਦੇ ਆਪਾਂ। ਤੇ ਉੱਥੇ ਮੰਡੀ 'ਤੇ ਜਾ ਕੇ ਪਤਾ ਲੱਗੂ ਮਿੱਤਰੋ, ਤੇ ਇਕੱਠ ਬਹੁਤ ਹੁੰਦਾ ਗਾ। ਆਪਣੇ ਤਾਂ ਤੁਹਾਨੂੰ ਦੱਸੀ ਜਾਂਦਾ, ਮੈਂ ਆਪਣੇ ਆੜ੍ਹਤੀ ਨਾਲ ਗੱਲ ਕਰੀ ਹੋਈ ਆ ਵੀ ਮੈਂ ਤਾਂ ਦੋ ਟਰਾਲੀਆਂ ਲੈ ਕੇ ਆਊਂਗਾ, ਨਾਲ ਦੀ ਨਾਲ ਵੇਚਣੀਆਂ ਨੇ, ਨਾਲ ਦੀ ਨਾਲ ਹੀ ਵੇਚ ਕੇ ਆਵਾਂਗੇ ਆਪਾਂ, 5 ਮਿੰਟ ਵੀ ਨਹੀਂ ਖੜ੍ਹਦੇ। ਜਿਵੇਂ ਹੋਰ ਲੋਕ ਨੇ, ਆਪਣੀ ਤਾਂ ਪੂਰੀ ਚੌਧਰੀ ਦੀ ਚੱਲਦੀ ਆ, ਜਿਵੇਂ ਹੋਰ ਲੋਕ ਨੇ ਉਹ ਬੈਠੇ ਨੇ ਟਰਾਲੀਆਂ ਲਾਹੀ, ਉੱਥੇ ਹੀ ਲਾਉਣੀਆਂ ਪੈ ਰਹੀਆਂ ਨੇ ਟਰਾਲੀਆਂ। ਮੰਡੀ ਥੋੜ੍ਹੀ ਨਾਲ ਹੀ ਆ ਉੱਥੇ ਜਿੱਥੇ ਵਿਕਦੀ ਹੈਗੀ, ਵੇਟ ਹੁੰਦਾ ਗਾ। ਉਹ ਖੜਾ ਲਾ, ਖੜਾ ਲਾ ਬਈ, ਉੱਥੇ ਟਰਾਲੀਆਂ ਲੈ ਰਹੀਆਂ ਨੇ, ਤੁਹਾਨੂੰ ਜਾ ਕੇ ਦਿਖਾਉਣਾ ਗਾ ਉੱਥੇ। ਤੇ ਇੱਥੇ ਥੋੜ੍ਹਾ ਜਿਹਾ ਅੰਡਰ ਬ੍ਰਿਜ ਆਊਗਾ, ਮੈਨੂੰ ਐਂ ਡਰ ਲੱਗਦਾ ਵੀ ਇੱਥੇ ਨਾ ਕਿਤੇ ਦਿੱਕਤ ਆ ਜੇ ਚੜ੍ਹਨੀ 'ਚ ਟਰੈਕਟਰ ਨੂੰ। ਉਹ ਗੱਡੀ ਵਾਲਾ ਵਿੱਚ ਨਾ ਮਾਰੀ ਬਈ, ਇੱਥੇ ਭੱਜਦਾ ਹੀ ਬਾਹਲਾ ਟਰੈਕਟਰ ਆ। ਉਹ ਆ ਲੈ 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 ਲੈ, ਕਿੱਥੇ ਵਸਾਈ ਆ ਮਰੂਤੀ ਬਈ। ਟਰੈਕਟਰ ਚੱਕਿਆ ਗਿਆ ਆਪਣਾ ਤਾਂ, ਉੱਤਰ ਕੇ ਕਰਨਾ ਪਊ ਲੋਟ। ਇੰਨੇ ਕੁ ਤਾਂ ਆਪਣਾ ਬੰਦਾ ਘਿਓ ਖਾਂਦਾ ਗਾ, ਉੱਤਰ ਕੇ ਕਰ ਲੈਂਦੇ ਆਪਾਂ ਲੋਟ। ਲਓ ਵੀ 855 ਫੇਰ ਚੱਲ ਪਿਆ ਬਿਨਾਂ ਸ਼ੋਅ ਤੋਂ। ਦੇਖਦੇ ਹਾਂ ਚਾੜ ਪਾਉਂਦਾ ਕਨਾ ਟਰਾਲੀਆਂ। ਅੰਡਰ ਬ੍ਰਿਜ ਹੈਗਾ ਉੱਚਾ, ਅੱਗੇ ਜਾ ਕੇ ਪਤਾ ਲੱਗੂਗਾ। ਤੇ ਗੇਅਰ ਗੂਰ ਬਲਦਾ ਨਹੀਂ ਰਿਹਾ। ਚੱਲ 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 ਮਿੱਤਰੋ, ਗੇਅਰ ਬਾਕਸ ਸੈੱਟ ਕਰ ਲਾਂ ਮੈਂ, ਸੈੱਟ ਕਰ ਲਏ। ਤੇ ਮੀਡੀਅਮ ਪਹਿਲਾ ਹੈਗਾ, ਦੇਖਦੇ ਹਾਂ ਪਹਿਲੇ ਮੀਡੀਅਮ ਦੇ ਚਾੜਦਾ ਕਿ ਨਾ, ਨਹੀਂ ਫਿਰ ਲੋਅ ਲਾ ਲਾਂਗੇ ਬਾਈ ਜੇ ਨਾ ਚਾੜਿਆ ਇਹਨੇ। ਸ਼ੱਕ ਤਾਂ ਹੈਗਾ ਵੀ ਚੜੂਗਾ। ਆਹ ਦੋ ਟਰਾਲੀਆਂ ਨੇ, ਕੋਈ ਟਰਾਲੀਆਂ ਦੇ ਵਿੱਚ ਵੀ ਖਾਸ ਹੀ ਨਹੀਂ ਹੈਗੀ। ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ, ਇੱਥੇ ਨਾ ਅੜ ਜੀ ਓਏ ਝੋਟਿਆ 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 ਝੋਟਿਆ, ਕਿਤੇ ਉਹ ਕੰਮ ਨਾ ਹੋ ਜੇ ਕੱਲੀ ਕੱਲੀ ਟਰਾਲੀ ਲਾਉਣੀ ਪਵੇ ਬਾਈ। ਲੋਅ ਲਾ ਲਈਏ ਗੇਅਰ ਯਾਰ। ਓਏ ਓਏ ਓਏ, ਲਓ ਬਈ, ਇਹਦਾ ਇਹੀ ਸ਼ੱਕ ਸੀਗਾ, ਇਹਨੇ ਟਾਇਰ ਚੱਕਣੇ ਨੇ ਮੈਨੂੰ ਪਤਾ ਗਾ, ਤੇ ਚੱਕ ਲਏ ਇਹਨੇ ਟਾਇਰ। ਚੌਥਾ ਲਾਤਾ ਬਾਈ, ਚੌਥੇ 'ਚ ਤੁਰਦਾ ਹੀ ਨਹੀਂ ਬਾਈ। ਇੱਕ ਇੱਕ ਟਰਾਲੀ ਲਾ ਕੇ ਚੱਕਦੇ ਆ ਕੰਮ। ਲਓ ਵੀ ਮਿੱਤਰੋ, ਇੱਕ ਟਰਾਲੀ ਲਾਤੀ ਤੇ ਹੁਣ ਦੇਖਦੇ ਆ ਤੁਰ ਕੇ ਤੁਰਦਾ ਕਿ ਨਾ। ਇੱਕ ਟਰਾਲੀ ਤਾਂ ਲੈ ਜੂ, ਪਰ ਐਂ ਆ ਵੀ ਖੜਾ ਹੋ ਕੇ ਲੈ ਜਾਊਗਾ ਯਾਰ, ਮੂੰਹ ਥੱਲੇ ਲਾ ਹੀ ਨਹੀਂ ਰਿਹਾ, ਇੱਥੇ ਜੇ ਅੜਦਾ ਗਾ ਨਾ। ਇਹਦੇ ਬ੍ਰੇਕ ਨੇ ਵੀ ਅੰਦਰਲੇ ਬ੍ਰੇਕ ਦੱਬ ਕੇ ਐਂ ਮੋੜ ਲਾਂਗੇ, ਇਹਦਾ ਜਿੱਧਰ ਜਾਣਾ ਇਹਨੇ ਉੱਧਰ ਹੀ ਜਾਊਗਾ। ਇੱਥੇ ਮੂੰਹ ਧਰੂਗਾ ਜੇ ਧਰਿਆ, ਨਹੀਂ ਉਹ ਵੀ ਆਪਾਂ ਨੂੰ ਧਰਨਾ ਪਊਗਾ। ਇੱਧਰ ਜਾਣਾ ਆਪਣੇ, ਇੱਧਰ ਆ ਮੰਡੀ।
ਲਓ ਵੀ ਇੱਥੇ ਖੜਾ ਕੇ ਪਹਿਲਾਂ ਟਰਾਲੀ ਪਾ ਲਈ ਉਹ ਦੂਜੀ। ਲਓ ਵੀ ਮਿੱਤਰੋ, ਔਖੇ ਸੌਖੇ ਨੇ ਟਰਾਲੀਆਂ ਪਾ ਲਈਆਂ, ਪਤਾ ਨਹੀਂ ਕਿਵੇਂ ਨਾ ਕਿਵੇਂ ਕਰਕੇ, ਤੇ ਆ ਗਏ ਮੰਡੀ। ਤੇ ਤੁਹਾਨੂੰ ਜਾ ਕੇ ਦਿਖਾਉਣਾ ਇੱਥੇ ਢੇਰੀਆਂ। ਗੇਅਰ ਲਾ ਲਈਏ ਆਪਾਂ ਤੀਜਾ। ਟਰੈਕਟਰ ਥੋੜ੍ਹਾ ਜਿਹਾ ਦਬਣ ਲੱਗ ਗਿਆ ਇੱਥੇ ਆ ਕੇ, ਪਤਾ ਨਹੀਂ ਕਿਉਂ। ਲਓ ਵੀ ਮਿੱਤਰੋ, ਮੰਡੀ ਤਾਂ ਪਹੁੰਚ ਗਏ, ਤੁਹਾਨੂੰ ਦਿਖਾਉਣਾ ਅੱਗੇ ਜਾ ਕੇ, ਉੱਤਰ ਕੇ ਦਿਖਾਉਣਾ। ਸਭ ਤੋਂ ਪਹਿਲਾਂ ਤਾਂ ਇੱਕ ਟਰਾਲੀ ਲਾ ਦੀ ਆਪਾਂ ਉਰੇ ਤੇ ਆਪਣੇ ਝੋਟੇ ਨੂੰ ਚੱਲਦੇ ਹਾਂ। ਓਏ ਉਹ ਬੱਸ ਬੱਸ ਬੱਸ, ਪਹੁੰਚ ਤਾਂ ਗਏ ਹੁਣ। ਹੁਣ ਕੀ ਫਾਇਦਾ ਖੜਾ ਹੋਣ ਦਾ ਯਾਰ, ਇੱਥੇ ਤੱਕ ਆ ਗਿਆ ਤੂੰ ਹੁਣ। ਤੇ ਟਰਾਲੀ ਆਪਾਂ ਬੈਕ ਕਰਕੇ ਲਾ ਦਾਂਗੇ ਇੱਥੇ ਤੇ ਰੋਕ ਇੱਥੇ, ਤੇ ਮੰਡੀ ਦਾ ਹਾਲ ਦਿਖਾ ਦਈਏ ਆਪਾਂ। ਤੇ ਮਿੱਤਰੋ, ਮੀਂਹ ਆਉਣ ਵਾਲਾ ਸਲਾਹ ਗਈ। ਤੇ ਮਿੱਤਰੋ, ਸਾਰਿਆਂ ਨੇ ਸੋਫੇ ਸੂਫੇ, ਬੈੱਡ ਬੁੱਡ, ਤੇ ਇੱਕ ਦੋ ਬਾਈਆਂ ਨੇ ਕੁਰਸੀਆਂ। ਤੇ ਹੋ ਦੇਖੋ ਜਿਵੇਂ ਛੋਟੀ ਢੇਰੀ ਵਾਲੇ ਨਾਲ ਦੋਨੇ ਇੱਕੋ ਢੇਰੀਆਂ ਨੇ, ਇਹਨੇ ਬਾਈ ਨੇ ਕੁਰਸੀ ਲਿਆਂਦੀ ਤੇ ਆਹ ਸੋਫਾ ਤੇ ਕੁਰਸੀ। ਮਿੱਤਰੋ, ਸਾਰਾ ਇੰਤਜ਼ਾਮ ਕਰਕੇ ਲਿਆਏ ਨੇ, ਇੱਥੇ ਬਹਿ ਜਾਂਦੇ ਨੇ। ਹੁਣ ਗਏ ਹੋਏ ਨੇ ਕਿਤੇ ਘਰੇ ਘੁਰੇ, ਜਦੋਂ ਆ ਕੇ ਤੁਹਾਨੂੰ ਦਿਖਾਵਾਂਗੇ ਜ਼ਰੂਰ। ਤੇ ਆਪਾਂ ਲਾ ਦਈਏ ਟਰਾਲੀ, ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ। ਲਓ ਜੀ ਮਿੱਤਰੋ, ਮੈਨੂੰ ਲੱਗਦਾ ਮਸਾਂ ਹੀ ਜਾਊਗਾ, ਮੀਡੀਅਮ ਲਾ ਲੈਂਦੇ ਹਾਂ। ਲਓ ਜੀ ਮਿੱਤਰੋ, ਆਪਣੀ ਤਾਂ ਟਰਾਲੀ ਲਹਿਣ ਵਾਲੀ ਹੈ, ਬਸ ਇੱਥੇ ਵੇਟ ਹੋ ਕੇ ਆਪੀ ਲਹਿ ਜੂਗੀ। ਤੇ ਪੈਸੇ ਉੱਤੇ ਹੁਣ ਚੈੱਕ ਕਰ ਲਓ, ਨਾਲੇ ਵਧਣਗੇ ਆਪਣੇ ਪੈਸੇ, ਨਾਲੇ ਫੇਰ ਚੈੱਕ ਕਰ ਲਿਓ। ਲਓ ਵੀ ਉਰੇ ਲਾ ਦਈਏ ਟਰਾਲੀ। ਉਹ ਵੀ ਲਹਿ ਗਈ, ਲਹਿ ਗਈ ਮਿੱਤਰੋ, ਟਰਾਲੀ ਤਾਂ ਲਹਿ ਗਈ। ਟਰੈਕਟਰ ਖੜਾ ਕਿਉਂ ਹੋਈ ਜਾਂਦਾ? ਤੇ ਮਿੱਤਰੋ, ਟਰਾਲੀ ਨੂੰ ਉਰੇ ਕੱਢ ਦਈਏ ਤੇ ਲਿਫਟ ਵੀ ਡੇਗ ਲਾ ਬਈ, ਆਪੇ ਲੈ ਜੂ ਲਿਫਟ। ਤੇ ਦੂਜੀ ਟਰਾਲੀ ਪਾਉਣੇ ਆ, ਦੂਜੀ ਟਰਾਲੀ ਪਾ ਕੇ ਲਾਉਣੇ ਆ ਉਰੇ। ਤੇ ਮਿੱਤਰੋ, ਬਾਹਰ ਲੈ ਗਈ, ਥੋੜ੍ਹੀ ਜਿਹੀ ਦਿੱਕਤ ਜਾਂ ਤਾਂ ਆੜ੍ਹਤੀਆ ਨਹੀਂ ਹੈਗਾ ਸੀ ਉਰੇ ਜਾਂ ਕੋਈ ਹੋਰ ਨਹੀਂ। ਓਏ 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 ਓਏ, ਬਸ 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 ਬਸ, ਵਾਹਣ 'ਚ ਨਹੀਂ ਜਾਣਾ, ਵਾਹਣ 'ਚ ਤੈਨੂੰ ਲੈ ਕੇ ਜਾਵਾਂਗੇ ਜਦੋਂ ਵਾਹਣ ਦਾ ਟਾਈਮ ਹੋਇਆ। ਤੇ ਆਹ ਟਰਾਲੀ ਲਾ ਦਈਏ ਮਿੱਤਰੋ, ਪੈਸੇ ਤਾਂ ਵਧੇ ਨਹੀਂ ਹਜੇ ਆਪਣੇ, ਬਾਅਦ 'ਚੋਂ ਆਉਣਗੇ, ਆਪਾਂ ਨੂੰ ਪਤਾ ਹੀ ਆ। ਜਿਵੇਂ ਪਿਛਲੀ ਵਾਰ ਵੀ ਮੇਰੇ ਨਾਲ ਹੀ ਹੋਇਆ ਸੀਗਾ, ਬੁਲਾ ਲੈਂਦਾ ਆੜ੍ਹਤੀਆ, ਜਿਵੇਂ ਤੁਹਾਨੂੰ ਦੱਸੀ ਜਾਂਦਾ ਮੈਂ ਘਰੋਂ ਮੈਨੂੰ ਫੋਨ ਕਰਤਾ, ਕਹਿੰਦਾ ਵੀ ਹੈਗਾ ਮੈਂ ਇੱਥੇ, ਹੈ ਨਹੀਂ। ਹੁਣ ਆਪਾਂ ਨੇ ਹੀ ਲਾ ਕੇ ਵਗ ਗਏ। ਹੁਣ ਆਪਾਂ ਵੀ ਜਿਵੇਂ ਆਪਾਂ ਨੂੰ ਤਪਾਇਆ ਉਹਨੇ ਵੀ ਮੈਂ, ਉਹਨੇ ਕਹਿ ਤਾ ਆਪਾਂ ਨੂੰ ਵੀ ਮੈਂ ਹੈਗਾ, ਤਾਂ ਆਪਾਂ ਨੂੰ ਗੱਪ ਮਾਰ ਗਿਆ ਉਹ। ਲਓ ਜੀ ਮਿੱਤਰੋ, ਗਰਦਨ ਕੱਢ ਲਈ ਬੈਕ ਆਪਾਂ ਨੇ, ਬੈਕ ਕੱਢ ਕੇ ਲਾਉਣਾ ਟਰਾਲੀ ਇੱਥੇ ਕੁਐਸਚਨ ਮਾਰਕ ਦੀ। ਇੱਥੇ ਮਿੱਤਰੋ ਆਈ ਬਟਨ ਆਊਗਾ, ਆਹ ਦੇਖੋ ਆ ਗਿਆ ਜੀ, ਥੋੜ੍ਹਾ ਜਿਹਾ ਆਇਆ ਤੀ ਪਰ ਬਾਹਲਾ ਨਹੀਂ ਆਇਆ। ਓਏ ਓਏ ਓਏ, ਬਸ ਬਈ।
ਬਸ ਬਸ ਮਿੱਤਰੋ, ਲੈ ਗਈ ਟਰਾਲੀ ਦੇ ਉੱਤੇ। ਰੁਪਈਏ ਚੈੱਕ ਕਰ ਲਓ, ਰੁਪਈਏ ਵੱਧ ਗਏ, ਵੱਧ ਗਏ, ਵੱਧ ਗਏ, ਵੱਧ ਗਏ ਮਿੱਤਰੋ। ਰੁਪਈਏ 14,000 ਦੀ ਵਿਕੀ ਆ, ਮੈਨੂੰ ਲੱਗਦਾ ਯੂਰੋ ਦੀ ਵਿਕੀ ਆ। ਬਹੁਤ ਮਹਿੰਗੀ ਵਿਕ ਗਈ। ਟਰੈਕਟਰ ਨੇ ਟਾਇਰ ਨੇ ਥੱਲੇ ਲਾਏ, ਪਰ ਇੰਨੀ ਮਹਿੰਗੀ ਵਿਕ ਗਈ। ਤੇ ਲਓ ਮਿੱਤਰੋ, ਵੀਡੀਓ ਵੀ ਜ਼ਿਆਦਾ ਲੰਬੀ ਹੋ ਗਈ। ਉਤਰ ਜਾ, ਉਤਰ ਜਾ, ਉਤਰ। ਟਰੈਕਟਰ ਨਹੀਂ ਥੱਲੇ ਉਤਰਦਾ ਮੈਨੂੰ ਲੱਗਦਾ ਹੁਣ, ਪਤਾ ਨਹੀਂ ਤਾਂ ਖੁਸ਼ੀ ਹੋ ਗਈ। ਤੇ ਮਿੱਤਰੋ, ਜਿਹੜੀ ਆਹ ਢੇਰੀ ਰਹਿ ਗਈ, ਇਹ ਆਪਾਂ ਤੋਂ ਅਲੱਗ ਤੋਂ ਲੈ ਗਈ ਇੱਧਰ ਨੂੰ, ਇਹ ਆਪੀ ਸਾਫ਼ ਕਰਦੇ ਰਹਿਣਗੇ ਬਾਅਦ ਚੋਂ। ਤੇ ਮਿੱਤਰੋ, ਵੀਡੀਓ ਜ਼ਿਆਦਾ ਲੰਬੀ ਹੋ ਗਈ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਮਿਲਦੇ ਹਾਂ ਅਗਲੇ ਐਪੀਸੋਡ ਨਾਲ। ਟਰੈਕਟਰ ਨੂੰ ਦੇਖ ਲਓ, ਖੁਸ਼ੀ ਕਾਹਦੀ ਹੋ ਗਈ ਪਤਾ ਨਹੀਂ, ਉੱਪਰ ਖੜਾ ਹੈਗਾ। ਤੇ ਜੇ ਵੀਡੀਓ ਘੈਂਟ ਲੱਗੀ ਹੋਈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Okay, bye.
ਸਾਰੇ।